ਚੱਲਦੀ ਮਿਲ ਗਈ ਸੀ, ਕਹਿੰਦਾ ਬਾਈ ਸੌ ਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪੰਜ ਵੱਜ ਗਏ ਨੇ, ਸ਼ਾਮ ਦੇ ਪੰਜ ਵਜੇ ਦਾ ਟਾਈਮ ਹੈ ਤੇ ਆਪਾਂ ਤੁਹਾਡੇ ਨਾਲ ਸ਼ਾਮ ਦੀ ਰੂਟੀਨ ਸ਼ੇਅਰ ਕਰਦੇ ਹਾਂ। ਪਹਿਲਾਂ ਕਦੀ ਨਹੀਂ ਕੀਤੀ ਵੈਸੇ, ਤੇ ਅੱਜ ਆਪਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੇ ਹਾਂ। ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਮੌਸਮ ਦੇ ਹਿਸਾਬ ਨਾਲ। ਪੰਜ ਵੱਜ ਗਏ ਨੇ ਤੇ ਆਪਾਂ ਭੁਰਜੀ ਬਣਾ ਕੇ ਆਪਣੀ ਤਿਆਰ ਹੈ ਬਿਲਕੁਲ। ਇਹ ਆਪਾਂ ਆਲੂ, ਮੇਥੇ ਤੇ ਹਾਲੋਂ ਦੀ ਭੁਰਜੀ ਹੈ। ਥੋੜ੍ਹਾ ਜਿਹਾ ਵਿੱਚ ਬਾਥੂ ਹੈਗਾ ਸੀ, ਆਪਾਂ ਬਾਥੂ ਪਾ ਲਿਆ। ਇਹ ਭੁਰਜੀ ਬਣ ਕੇ ਆਪਣੀ ਤਿਆਰ ਹੈ। ਬਸ ਬਿਲਕੁਲ ਇਹਨੂੰ ਆਪਾਂ ਢੱਕ ਦੇਣਾ ਹੁਣ, ਥੋੜ੍ਹੀ ਜਿਹੀ ਹੋਰ ਪੱਕ ਜੂਗੀ। ਤੇ ਇੱਧਰ ਆਪਾਂ ਆਟਾ ਗੁੰਨਦੇ ਪਏ ਸੀਗੇ। ਆਟਾ ਆਪਾਂ ਦੋ ਕੁ ਮਿੰਟ ਨਾ ਰੱਖ ਦਿੱਤਾ ਸੀ ਗੁੰਨ ਕੇ। ਹੁਣ ਇਹਨੂੰ ਮੁੱਕੀ ਦੇ ਕੇ ਆਪਾਂ ਡੱਬੇ 'ਚ ਪਾ ਦਾਂਗੇ। ਡੱਬੇ 'ਚ ਪਾ ਕੇ ਆਟਾ ਤੇ ਦੋ ਕੁ ਭਾਂਡੇ ਪਏ ਨੇ ਉੱਧਰ ਸਿੰਕ ਦੇ ਵਿੱਚ, ਆਪਾਂ ਉਹ ਮਾਂਜਾਂਗੇ। ਮਾਂਜ ਕੇ ਫਿਰ ਆਪਾਂ ਜਾਵਾਂਗੇ ਸੈਰ ਕਰਨ। ਇੱਧਰ ਦੋ ਕੁ ਭਾਂਡੇ ਨੇ, ਇਹ ਦੁਪਹਿਰ ਦੀ ਚਾਹ ਵਾਲੇ ਨੇ, ਇਹਨਾਂ ਨੂੰ ਆਪਾਂ ਸਾਫ਼ ਕਰ ਲੈਂਦੇ ਹਾਂ ਤੇ ਸਾਫ਼ ਕਰਕੇ ਫਿਰ ਆਪਾਂ ਜਾਵਾਂਗੇ ਸੈਰ ਕਰਨ। ਸੈਰ ਕਰਕੇ ਆ ਕੇ ਆਪਾਂ ਇੱਧਰ ਸਰਬਲੋ ਦੇ ਬਾਟੀ ਦੇ ਵਿੱਚ ਪਾਣੀ ਪਿਆ, ਫਿਰ ਇਹ ਆਪਾਂ ਪਾਣੀ ਪੀਵਾਂਗੇ। ਤੇ ਆਪਾਂ ਥੋੜ੍ਹਾ ਜਿਹਾ ਰੂਟੀਨ ਦੇ ਵਿੱਚ ਨਾ ਚੇਂਜ ਕਰਦੇ ਹਾਂ, ਕਿਉਂਕਿ ਮੈਂ ਠੀਕ ਨਹੀਂ ਗੀ, ਥੋੜ੍ਹਾ ਜਿਹਾ ਦਵਾਈ ਲੈਣ ਗਈ ਸੀ। ਮਿੱਦੇ ਦੇ ਵਿੱਚ, ਲੀਵਰ ਦੇ ਵਿੱਚ ਨਾ ਥੋੜ੍ਹਾ ਜਿਹਾ ਨੁਕਸ ਹੈ, ਇਸ ਲਈ ਥੋੜ੍ਹੀ ਸਾਰੀ ਰੂਟੀਨ ਹੀ ਆਪਾਂ ਚੇਂਜ ਕਰ ਦੇਣੀ ਹੈ, ਖਾਣਾ ਪੀਣਾ, ਸਾਰੇ ਕੰਮ। ਤੇ ਸੈਰ ਕਰਨ ਜਾਵਾਂਗੇ ਆਪਾਂ, ਤੁਹਾਨੂੰ ਉੱਧਰ ਖੇਤਾਂ ਦੇ ਵਿੱਚ ਵੀ ਦਿਖਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਭਾਂਡੇ ਮਾਂਜਦੇ। ਲਓ ਜੀ, ਦਸ ਕੁ ਮਿੰਟ ਜਦੋਂ ਆਪਣੇ ਆਟੇ ਨੂੰ ਰੈਸਟ ਆ ਜਾਂਦੀ ਹੈ ਨਾ, ਤਾਂ ਬਹੁਤ ਵਧੀਆ ਮੁਲਾਇਮ ਹੋ ਜਾਂਦਾ। ਹੁਣ ਇਹਨੂੰ ਆਪਾਂ ਡੱਬੇ 'ਚ ਪਾ ਦਿੰਦੇ ਹਾਂ ਤੇ ਆਪਾਂ ਚੱਲਦੇ ਹਾਂ ਸੈਰ ਕਰਨ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਸੈਰ ਕਰਨ। ਉੱਧਰ ਵੀ ਸੈਰ ਕਰਨ ਆਏ ਹੋਏ ਨੇ ਦੂਜੇ ਡੇਰੇ ਵਾਲੇ। ਉਹ ਤੱਕ ਜਾਵਾਂਗੇ ਆਪਾਂ। ਲੈ ਕਰ ਗੱਲ, ਕੀ ਕਰਨੀ ਹੈ? ਕਰ ਗੱਲ, ਕੀ ਹਾਂ।
ਗੱਲ ਕੀ ਕਰਨੀ ਹੈ? ਪੱਠੇ ਪਾਈ ਜਾਂਦੇ ਆ।
ਹੂੰ।
ਜਵਾਨੀ ਸਾਰੀ ਪੱਠੇ 'ਚ ਲੰਘ ਗਈ ਏ।
ਹੂੰ।
ਬੁਢੇਪਾ ਵੀ ਇੱਥੇ ਲੰਘ ਲੰਘ ਜਾਣਾ ਹੈ।
ਬੁਢੇਪਾ ਵੀ ਇੱਥੇ ਲੰਘ ਜਾਣਾ। ਚਲੋ, ਉਹ ਤਾਂ ਫਿਰ ਲੰਘਣਾ ਹੀ ਆ।
ਲੱਭੀ ਜਾਂਦੇ ਆ ਕੁੱਪ ਫਰੋਲ ਫਰੋਲ ਕੇ, ਜਵਾਨੀ ਨਹੀਂ ਲੱਭਣ ਦੀ।
ਜਵਾਨੀ ਤਾਂ ਹਜੇ ਜਵਾਨੀ ਆ, ਹਜੇ ਬੁਢੇਪਾ ਕਿੱਥੋਂ ਆ ਗਿਆ?
ਬਸ ਹੁਣ ਹੁੰਦੀਆਂ ਜਵਾਨੀਆਂ ਦੂਰ।
ਹੂੰ।
ਹੋਰ।
ਅੱਛਾ, ਚਾ ਕੰਮ ਤਾਂ ਕਰਨਾ ਚਾਹੀਦਾ ਹੈ।
ਕੰਮ ਤੇ ਜ਼ਰੂਰੀ ਹੈ।
ਹੋਰ ਮਿਹਨਤੀ, ਮੈਂ ਸਾਡੇ ਮੁੰਡੇ ਮਿਹਨਤੀ ਬਹੁਤ ਨੇ। ਇੱਕ ਉਧਰ ਪੱਠੇ ਪਾਉਣ ਲੱਗ ਰਿਹਾ, ਇੱਕ ਇੱਧਰ ਲੱਗਾ।
ਪੱਠੇ ਪੱਠੇ ਹੋਏ ਪਏ ਵੇਲੇ।
ਪੱਠੇ ਪੱਠੇ ਹੋਏ ਪਏ ਨੇ, ਬੀਜੇ ਪੱਠੇ ਪੱਠੇ ਹੀ ਨੇ।
ਹਾਂ, ਚਾਰੇ ਪਾਸੇ।
ਅੱਜ ਸੈਰ ਕਰਨ ਚੱਲੀਏ।
ਚੱਲ ਪੱਠੇ ਪਾ ਕੇ ਆਉਂਦੇ।
ਚਲ। ਲਓ ਜੀ, ਸੂਰਜ ਦਾ ਵਿਊ ਦੇਖੋ। ਜਾਂ।
ਆਪਾਂ।
ਬਣਾ। ਔਰ ਉਧਰ ਸਾਡਾ ਪਾਪਾ ਜੀ ਪੱਠੇ ਵੱਢ ਰਹੇ ਨੇ, ਚਾਚਾ ਸਾਡਾ। ਇੱਧਰ ਸਾਡਾ ਛੋਟਾ ਪੱਠੇ ਵੱਢ ਰਿਹਾ, ਛੋਟੇ ਦਿਓਰ ਦਾ ਬੇਟਾ। ਸਾਡੇ ਬਜ਼ੁਰਗਾਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਸਾਰੇ ਬਹੁਤ ਹਾਰਡ ਵਰਕਿੰਗ ਜਿਹੜੀ ਹੈ ਕਰਦੇ ਨੇ। ਦੇਖੋ, ਸਾਡਾ ਬੱਚਾ ਪੱਠੇ ਵੱਢ ਰਿਹਾ। ਹਾਂ। ਚੱਲ ਰਹੀ ਨਾ ਦਾਤੀ?
ਹੋਰ।
ਤੇ ਮੈਂ ਕੀ ਹੈ, ਛੁੱਟੀ ਵੀ ਨਹੀਂ ਇੱਕ ਮਨਾਉਣ ਦਿੰਦੇ ਹਨਾ।
ਹੋਰ।
ਕੋਈ ਗੱਲਬਾਤ ਨਹੀਂ ਹਨਾ।
ਹੂੰ।
ਛੁੱਟੀ ਤਾਂ ਇੱਕ ਚਾਹੀਦੀ ਆ, ਵਿਹਲੇ ਰਹਿਣਾ। ਭਾਈ ਮਿਸਤਰੀ ਲੱਗੇ ਨੇ, ਕੀ ਕਰੀਏ। ਆਹ ਮਟਰ ਨੇ, ਆਹ ਆਲੂ ਨੇ ਹਨਾ।
ਹਾਂ। ਤੇ ਗਾਜਰ ਉਹ ਨੇ।
ਆ ਹਾਂ, ਵਿੱਚ ਵਿੱਚ ਮੂਲੀਆਂ ਨੇ, ਸ਼ਲਗਮ। ਸ਼ਲਗਮ ਕਿੱਥੇ ਨੇ? ਕਿਹੜੀ ਵੱਟ ਤੇ ਸ਼ਲਗਮ ਹੈ?
ਉਹ ਵੱਟ ਤੇ ਨੇ ਸ਼ਲਗਮ। ਪੱਠਿਆਂ 'ਚ ਨੇ।
ਪੱਠਿਆਂ 'ਚ?
ਤੇ ਨੇ ਆ ਵੱਟ ਤੇ।
ਠੀਕ ਹੈ। ਆਹ ਸਾਡੇ ਆਲੂ ਨੇ, ਆਹ ਸਾਡੇ ਮਟਰ ਨੇ। ਇਹਦੇ 'ਚ ਇੱਥੇ ਉਹਨਾਂ ਦਾ ਗਾਜਰਾਂ ਨੇ।
ਉਹ ਨੇ ਉਹ ਗੋਭੀ।
ਨੇ ਗਾਜਰਾਂ ਵੀ ਨੇ, ਗਾਜਰਾਂ ਵੀ ਨੇ, ਗੋਭੀ ਵੀ ਹੈ ਤੇ ਆ ਪਕਾਵੀਂ ਸਰੋਂ ਆ ਸਾਰੀ, ਉਹ ਤਾਂ ਹੀ ਪਕਾਵੀਂ ਸਰੋਂ ਹੈ। ਉਹਨਾਂ ਵੱਟਾਂ ਤੇ ਵੀ ਮਟਰ ਨੇ। ਆ ਸਾਰਾ ਚਟਾਲਾ ਆਪਣਾ ਬਰਸੀਨ। ਇੱਥੇ ਸਾਡੇ ਸ਼ਲਗਮ ਨੇ। ਆ ਹੈਗਾ ਸਾਡਾ ਇੱਕ ਜਿੱਥੇ ਅਸੀਂ ਸ਼ਹੀਦਾਂ ਸਿੰਘਾਂ ਦੀ ਜੋਤ ਲਾਉਂਦੇ ਹਾਂ। ਬਾਬਾ ਜੀ ਦੀਆਂ ਫੋਟੋਆਂ ਪਈਆਂ ਨੇ, ਬੈੱਡ ਰੱਖਿਆ ਹੋਇਆ, ਇੱਧਰ ਗੱਦੇ ਵੀ ਨੇ ਤੇ ਇੱਥੇ ਇੱਕ ਕਮਰਾ ਕਹਿ ਲਓ ਭਾਵੇਂ ਗੁਰਦੁਆਰਾ ਕਹਿ ਲਓ, ਇੱਕ ਕਮਰਾ ਹੀ ਹੈ। ਤੇ ਇੱਥੇ ਅਸੀਂ ਜੋਤ ਲਾਉਂਦੇ ਹਾਂ ਸ਼ਹੀਦਾਂ ਸਿੰਘਾਂ ਦੀ ਤੇ ਨਾਲੇ ਆਪਾਂ ਇੱਥੇ ਕੋਈ ਮਰਜ਼ੀ ਪਾਠ ਕਰੇ, ਗੁਟਕਾ ਸਾਹਿਬ ਜੀ ਪਏ ਹੋਏ। ਲਓ ਜੀ, ਸੈਰ ਕਰਕੇ ਆਪਾਂ ਆ ਗਏ ਹਾਂ ਤੇ ਇਹ ਆਪਣਾ ਜਿਹੜਾ ਪਾਣੀ ਹੈ, ਹੁਣ ਆਪਾਂ ਸਾਹ ਲੈ ਲਿਆ। ਸਰਬਲੋ ਦੇ ਬਾਟੇ ਦੇ ਵਿੱਚ ਆਪਾਂ ਰੱਖਿਆ, ਇਹ ਸਿਹਤ ਲਈ ਫਾਇਦੇਮੰਦ ਹੁੰਦਾ। ਹੁਣ ਆਪਾਂ ਇਹ ਪੀ ਲੈਂਦੇ ਹਾਂ ਇੱਕ ਬਾਟਾ ਤੇ ਫਿਰ ਆਪਾਂ ਕਰਦੇ ਹਾਂ ਰੋਟੀ ਬਣਾਉਣ ਦਾ ਕੰਮ। ਰੋਟੀ ਬਣਾ ਕੇ ਫਿਰ ਆਪਾਂ ਦੂਸਰੇ ਕੰਮ ਕਰਾਂਗੇ ਹੋਰ ਜਿਹੜੇ ਭਾਂਡੇ ਭੁੰਡਿਆਂ ਦੇ। ਤੇ ਇਹ ਆਪਣਾ ਵਲੌਗ ਸੀ ਅੱਜ ਦਾ। ਆਪਾਂ ਫਿਰ ਰੋਟੀ ਬਣਾਉਣੇ ਆ ਤੇ ਇਹ ਅੱਜ ਦਾ ਵਲੌਗ ਸੀਗਾ। ਜੇ ਤੁਹਾਨੂੰ ਪਸੰਦ ਆਇਆ ਤਾਂ ਸ਼ੇਅਰ, ਲਾਈਕ। ਅੱਜ ਤੁਹਾਡੇ ਨਾਲ ਆਪਾਂ ਖੇਤਾਂ ਦੀ ਵੀ ਸੈਰ ਜਿਹੜੀ ਉਹ ਸ਼ੇਅਰ ਕੀਤੀ ਹੈ ਤੇ।